ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ।
ਹੌਲੀ ਹੌਲੀ।
ਸਿੱਧੂ ਮੂਸੇ ਵਾਲਾ ਉਸ
ਚੈਨਲ ਬਣਾਇਆ ਮੇਰਾ, ਚੈਨਲ ਬਣਾਇਆ।
Yo, the kid.
ਆਓ ਕੱਚਾ ਮਾਸ ਪਾੜ ਕੇ ਜਵਾਨ ਹੁੰਦਾ ਜੋ, ਬੀਹੜਾਂ ਦੀ ਨਹੀਂ ਉਹ ਹਰਿਆਈ ਜੱਟ ਦਾ। ਲੌਂਡੇ ਜੇ ਬਣਾਈ ਕਈ ਟੀਮਾਂ ਫਿਰਦੇ, ਆਓ ਕੱਲਾ ਕਹਿਣਾ ਚੁੱਪ ਦੇਖ ਪੋਤ ਜੱਟ ਦਾ। ਪਿੱਠ ਕੀ ਕਮਾਈ ਨੀ ਮੈਂ ਥੋੜੇ ਟਾਈਮ ਲਈ, ਟਾਈਮ ਮੇਰਾ ਗਿਆ ਗੱਲਾਂ ਡਾਉਣ ਲੱਗ ਪਏ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਪਏ। ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਛਾਉਣ ਲੱਗ ਪਏ। ਮਾਰ ਦਿਆਂਗੇ, ਚੱਕ ਦਿਆਂਗੇ, ਗੱਲਾਂ ਜੋਗੇ ਨੇ, ਵਾਧੂ ਅੜਾਈ ਐਵੇਂ ਮਿੱਟੀ ਜਾਂਦੇ ਨੇ। ਆਓ ਮੇਰੇ ਵਾਂਗੂ ਚਾਹੁੰਦੇ ਨੇ ਆਗਾਜ਼ ਕਰਨਾ, ਹੋ ਕੇ ਇਨਸਿਕਿਉਰ ਗਾਣੇ ਸਿੱਟੀ ਜਾਂਦੇ ਨੇ। ਆਓ ਸਾਡੇ ਹੀ ਟ੍ਰੈਂਡ ਸਾਥੋਂ ਕਾਪੀ ਕਰਕੇ ਸਾਡੇ ਉੱਤੇ ਹਾਈਪ ਜੀ ਬਣਾਉਣ ਲੱਗ ਪਏ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਪਏ। ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਪਏ। ਰੀਲੇ ਵਾਲੀ ਫਿਲਮੀ ਨਾ ਲਾਈਫ ਜੱਟ ਦੀ, ਹੋਰ ਟਾਸਕ ਬਥੇਰੇ ਲੇਖੇ ਲਾਉਣੇ ਪੈਂਦੇ ਨੇ। ਕੱਲੀ ਰੱਬ ਨੇ ਤਰੱਕੀ ਨਹੀਂ ਉਹ ਦਿੱਤੀ ਜੱਟ ਨੂੰ, ਪਰਚੇ ਵੀ ਦਿੱਤੇ ਭੁਗਤਾਉਣੇ ਪੈਂਦੇ ਨੇ। ਖੇਡਦੇ ਖੜਈਆ ਕੀ ਮੈਂ ਬੰਦ ਕਰਿਆ, ਗੇਮ ਵਿੱਚੋਂ ਆਊਟ ਦਰਸਾਉਣ ਲੱਗ ਪਏ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਪਏ। ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਛਾਉਣ ਲੱਗ ਪਏ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ, ਉਹਨਾਂ ਨੂੰ ਪ੍ਰਾਹੁਣਾ ਤੁਹਾਡਾ। ਆਓ ਤੇਰੇ ਤੇ ਜਵਾਨੀ ਨਵੀਂ ਨਵੀਂ ਆਈ।